ਆਪਦੇ ਬੁਆਏਫ੍ਰੈਂਡ ਦਾ ਕਤਲ ਕਰਨ ਦੇ ਜੁਰਮ ਦੇ ਵਿੱਚ 24 ਸਾਲਾਂ ਦੀ ਕੁੜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਕੇਰਲ ਦੇ ਵਿੱਚ, ਤੇ ਸਭ ਤੋਂ ਛੋਟੀ ਔਰਤ ਬਣ ਗਈ ਹੈ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਆ। 15 ਅਕਤੂਬਰ 2022 ਨੂੰ ਮੁੰਡਾ ਮਰਿਆ ਸੀਗਾ Sharon Raj, ਤੇ ਕੁੜੀ ਦਾ ਨਾਂ ਹੈਗਾ ਗ੍ਰਿਸ਼ਮਾ। ਤੇ ਇਸ ਮੁੰਡੇ ਦਾ ਕਤਲ ਹੋਣ ਦਾ ਕਾਰਨ ਕੀ ਸੀਗਾ, ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਦੋਵੇਂ ਇਹ ਇਕੱਠੇ ਇੱਕੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀਗੇ ਤੇ ਕੁੜੀ ਇਹ ਡਬਲ ਐਮਏ ਕਰ ਰਹੀ ਸੀ ਤੇ ਮੁੰਡਾ ਵੀ ਕੋਈ ਹੋਰ ਡਿਗਰੀ ਕਰ ਰਿਹਾ ਸੀਗਾ। ਮੁੰਡਾ 2 ਸਾਲ ਵੱਡਾ ਸੀਗਾ। ਉਦੋਂ ਇਸ ਕੁੜੀ ਦੀ ਉਮਰ 22 ਸਾਲ ਸੀਗੀ ਤੇ ਹੁਣ 24 ਸਾਲ ਆ। ਮੁੰਡਾ ਉਦੋਂ 24 ਸਾਲਾਂ ਦਾ ਸੀਗਾ। ਤੇ ਜਦੋਂ ਵੀ ਹੁਣ ਇਹ ਮੁੰਡਾ ਉਸ ਕੁੜੀ ਨੂੰ ਮਿਲਦਾ ਸੀਗਾ, ਇਹ ਬਿਮਾਰ ਹੋ ਜਾਂਦਾ ਸੀਗਾ, ਇਹਨੂੰ ਉਲਟੀਆਂ ਲੱਗ ਜਾਂਦੀਆਂ ਸੀਗੀਆਂ ਤੇ ਘਰਦਿਆਂ ਨੇ ਰੋਕਿਆ ਵੀ ਕੋਈ ਚੱਕਰ ਆ ਤੇ ਉਸ ਕੁੜੀ ਨੂੰ ਨਾ ਮਿਲ, ਕੁੜੀ ਠੀਕ ਨਹੀਂ ਗੀ। ਪਰ ਇਸ ਮੁੰਡੇ ਨੂੰ ਆਪਦੇ ਨਾਲੋਂ ਵੱਧ ਕੇ ਯਕੀਨ ਸੀਗਾ ਵੀ ਅਸੀਂ ਕਦੇ ਵੀ ਅੱਡ ਨਹੀਂ ਹੋਵਾਂਗੇ ਤੇ ਮੇਰਾ ਉਹ ਕੁੜੀ ਕਦੇ ਵੀ ਬੁਰਾ ਨਹੀਂ ਚਾਹੂਗੀ। ਤੇ ਇਸ ਮੁੰਡੇ ਨੇ ਯਕੀਨ ਨਹੀਂ ਕੀਤਾ ਆਪਦੇ ਘਰਦਿਆਂ ਤੇ। ਤੇ ਜਦੋਂ 15 ਅਕਤੂਬਰ 2022 ਨੂੰ ਮਿਲਦੀ ਆ ਇਹ ਕੁੜੀ ਉਸ ਮੁੰਡੇ ਨੂੰ, ਇਹ ਮੁੰਡਾ ਘਰੇ ਜਾਂਦਾ, ਬਿਮਾਰ ਹੋ ਜਾਂਦਾ, ਇਹਨੂੰ ਉਲਟੀਆਂ ਲੱਗ ਜਾਂਦੀਆਂ ਤੇ ਇਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਜਿੱਥੇ ਇਹਦੇ ਆਰਗਨ ਫੇਲ ਹੋ ਜਾਂਦੇ ਆ ਤੇ ਆਖਰਕਾਰ ਹਾਰਟ ਅਟੈਕ ਨਾਲ ਇਸ ਮੁੰਡੇ ਦੀ ਮੌਤ ਹੋ ਜਾਂਦੀ ਆ। ਮੁੰਡੇ ਦੇ ਘਰਦਿਆਂ ਨੂੰ ਤਾਂ ਪਹਿਲਾਂ ਹੀ ਸ਼ੱਕ ਸੀਗਾ। ਉਹ ਮੁੰਡੇ ਦੇ ਘਰਦਿਆਂ ਨੇ ਰਿਪੋਰਟ ਲਿਖਾ ਤੀ, ਪੋਸਟਮਾਰਟਮ ਹੁੰਦਾ ਤੇ ਜ਼ਹਿਰ ਆ ਜਾਂਦਾ। ਕੁੜੀ ਫੜ ਲਈ ਜਾਂਦੀ ਆ। ਪਹਿਲਾਂ ਕੁੜੀ ਮੰਨਦੀ ਨਹੀਂ, ਪਰ ਬਾਅਦ ਵਿੱਚ ਇਹ ਦੱਸਦੀ ਆ ਕਿ ਕਾਰਨ ਕੀ ਸੀਗਾ। ਕਾਰਨ ਇਹਦਾ ਇਹ ਸੀਗਾ ਕਿ ਇਹਦੇ ਘਰ ਦੇ ਕਿਸੇ ਪੰਡਤ ਕੋਲ ਜਾਂਦੇ ਸੀਗੇ ਤੇ ਪੰਡਤ ਨੇ ਦੱਸਿਆ ਸੀਗਾ ਵੀ ਇਸ ਕੁੜੀ ਦਾ ਪਹਿਲਾ ਵਿਆਹ ਫੇਲ ਹੋਊਗਾ, ਪਹਿਲਾ ਘਰ ਵਾਲਾ ਮਰ ਜਾਊਗਾ ਜਾਂ ਇਹ ਕੁੜੀ ਦੁਖੀ ਹੋਊਗੀ, ਇਹਦਾ ਦੂਜਾ ਵਿਆਹ ਸਫਲ ਹੋਊਗਾ ਤੇ ਸੁਖੀ ਵਸੂਗੀ। ਫਿਰ ਇਹਦਾ ਮੰਗਣਾ ਕੁੜੀ ਦਾ ਕਰਦੇ ਕਿਸੇ ਫੌਜੀ ਦੇ ਨਾਲ। ਉਹ ਮੁੰਡਾ ਨੌਕਰੀ ਪੇਸ਼ਾ ਸੀਗਾ ਤੇ ਇਸ ਕੁੜੀ ਨੂੰ ਵੀ ਸੀਗਾ ਵੀ ਮੈਂ ਉੱਥੇ ਸੌਖੀ ਰਹੂੰਗੀ, ਇਹ ਤੋਂ ਮੈਂ ਕੀ ਲੈਣਾ। ਪਰ ਮੁੰਡਾ ਵਿਚਾਰਾ ਬਹੁਤ ਜ਼ਿਆਦਾ ਚਾਹੁੰਦਾ ਸੀਗਾ। ਫਿਰ ਪਹਿਲਾ ਘਰ ਵਾਲਾ ਤਾਂ ਚਾਹੀਦਾ ਸੀਗਾ। ਫਿਰ ਪਹਿਲਾ ਘਰ ਵਾਲਾ ਇਸੇ ਸ਼ਰੌਨ ਨੂੰ ਬਣਾਇਆ, ਇਹਦੇ ਨਾਲ ਚੋਰੀ ਛੁਪੇ ਕਿਸੇ ਮੰਦਿਰ ਵਿੱਚ ਇਹਨੇ ਵਿਆਹ ਕੀਤਾ। ਪਰ ਇਹ ਮੁੰਡਾ ਮਰਿਆ ਨਹੀਂਗਾ। ਫਿਰ ਇਹਨੇ ਸੋਚਿਆ ਮੈਂ ਆਪ ਹੀ ਕੰਡਾ ਕੱਢ ਦਿੰਨੀ ਆ। ਇਹਨੇ ਸਲੋ ਪੋਇਜ਼ਨ ਦੇਣਾ ਸ਼ੁਰੂ ਕਰਤਾ, ਜ਼ਹਿਰ ਦੇਣਾ ਸ਼ੁਰੂ ਕਰਤਾ ਕਿਸੇ ਆਯੁਰਵੈਦਿਕ ਜੂਸ ਦੇ ਵਿੱਚ ਪਾ ਕੇ। ਪਰ ਮੁੰਡੇ ਨੂੰ ਬਹੁਤ ਜ਼ਿਆਦਾ ਯਕੀਨ ਸੀਗਾ ਇਸ ਕੁੜੀ ਤੇ ਵੀ ਮੇਰਾ ਕਦੇ ਵੀ ਬੁਰਾ ਨਹੀਂ ਚਾਹੂਗੀ। ਇਹ ਮੁੰਡਾ ਚੁੱਪਚਾਪ ਪੀ ਲੈਂਦਾ ਸੀਗਾ ਤੇ ਆਖਰੀ ਵਾਰ ਜਦੋਂ ਇਹਨੇ ਵੀਡੀਓ ਬਣਾਈ ਆ, ਮੁੰਡਾ ਮਨਾ ਕੀਤਾ ਸੀਗਾ ਵੀ ਮੈਂ ਨਹੀਂ ਪੀਣਾ ਜਾਂ ਵੀਡੀਓ ਨਾ ਬਣਾ ਤੂੰ, ਪਰ ਇਹ ਕੁੜੀ ਰੁਕੀ ਨਹੀਂ, ਮੰਨੀ ਨਹੀਂ, ਮੰਨਣਾ ਇਹਨੇ ਕਾਹਦਾ ਸੀਗਾ। ਤੇ ਮੁੰਡਾ ਆਖਰਕਾਰ ਮਰ ਜਾਂਦਾ। ਤੇ ਇਸ ਸਾਜ਼ਿਸ਼ ਦੇ ਵਿੱਚ ਇਕੱਲੀ ਕੁੜੀ ਨਹੀਂ ਸੀਗੀ, ਕੁੜੀ ਦੀ ਮਾਂ ਵੀ ਸ਼ਾਮਲ ਸੀਗੀ ਤੇ ਕੁੜੀ ਦਾ ਚਾਚਾ ਵੀ। ਤੇ ਜੱਜ ਨੇ ਹੁਣ ਇਹ ਕਿਹਾ ਵੀ ਇਹ ਕੁੜੀ ਚਾਹੁੰਦੀ ਤਾਂ ਇਹਨੂੰ ਜਵਾਬ ਦੇ ਦਿੰਦੀ, ਛੱਡ ਦਿੰਦੀ। ਤੇ ਰੇਅਰੈਸਟ ਆਫ ਰੇਅਰ ਕੇਸ ਮੰਨਿਆ ਗਿਆ ਵੀ ਜਿਨ੍ਹਾਂ ਦੇ ਕੇਸਾਂ ਦੇ ਵਿੱਚ ਫਾਂਸੀ ਹੁੰਦੀ ਆ। ਤੇ ਜੱਜ ਨੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਆ ਤੇ ਨਾਲ ਇਹ ਕਿਹਾ ਵੀ ਬੁਆਏਫ੍ਰੈਂਡ, ਦੋਸਤ, ਗਰਲਫ੍ਰੈਂਡਾਂ ਡਰੀਆਂ ਹੋਈਆਂ, ਇਹ ਕਿਸੇ ਮੁੰਡੇ ਦਾ ਕਤਲ ਨਹੀਂਗਾ, ਇਸ ਤੋਂ ਵੱਧ ਇਹ ਵਿਸ਼ਵਾਸ ਦਾ ਕਤਲ ਹੋਇਆ, ਦੋਸਤ ਦਾ ਕਤਲ ਹੋਇਆ ਤੇ ਕੁੜੀ ਨੂੰ ਮੈਂ ਛੱਡ ਨਹੀਂ ਸਕਦਾਗਾ ਤੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ ਸਿਰਫ 24 ਸਾਲ ਦੀ ਉਮਰ ਦੇ ਵਿੱਚ। ਤੇ ਲੋਕ ਬਹੁਤ ਖੁਸ਼ ਆ ਤੇ ਡੈਣ ਤਿੱਕਰ ਕਹਿ ਰਹੇ ਆ, ਲਿਖ ਰਹੇ ਆ, ਚੜੇਲ ਤਿੱਕਰ ਲਿਖ ਰਹੇ ਆ ਲੋਕ। ਤੇ ਇਸੇ ਕਰਕੇ ਕਹਿੰਦੇ ਆ ਕਿ ਸਭ ਤੋਂ ਵੱਧ ਲੋਇਲ ਤੁਹਾਨੂੰ ਇਮਾਨਦਾਰ ਆਪਦੇ ਪਰਿਵਾਰ ਦੇ ਨਾਲ ਹੋਣਾ ਚਾਹੀਦਾ, ਬਾਅਦ ਵਿੱਚ ਕਿਸੇ ਹੋਰ ਤੇ। ਤੇ ਕਹਿੰਦੇ ਆ ਕਿ ਜੱਗ ਬੁਲਾਏਗੀ। ਤੇ ਇਸੇ ਕਰਕੇ ਆਪਾਂ ਵੀ ਕਹਿ ਰਹੇ ਹਾਂ ਕਿ ਕਿਸੇ ਤੇ ਵੀ ਇੰਨਾ ਅੰਨ੍ਹਾ ਯਕੀਨ ਨਾ ਕਰੋ ਵੀ ਤੁਸੀਂ ਬਾਅਦ ਵਿੱਚ ਪਛਤਾਓ ਜਾਂ ਇਸ ਦੁਨੀਆ ਤੇ ਹੀ ਚਲੇ ਜਾਓ।